ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ 27 ਜਨਵਰੀ ਨੂੰ ਸੰਗਤਾਂ ਵੱਲੋਂ ਬੜੇ ਹੀ ਉਤਸ਼ਾਹ ਦੇ ਨਾਲ ਗੁਰਦੁਆਰਾ ਸ਼ਹੀਦਗੰਜ ਸਾਹਿਬ ਅੰਮ੍ਰਿਤਸਰ ਵਿਖੇ ਮਨਾਇਆ ਜਾ ਰਿਹਾ ਹੈ। ਇਸ ਮੌਕੇ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਰੰਗ ਬਰੰਗੇ ਫੁੱਲਾਂ ਦੇ ਨਾਲ ਸਜਾਵਟ ਵੀ ਕੀਤੀ ਜਾ ਰਹੀ ਹੈ। ਸਜਾਵਟ ਲਈ ਬਾਹਰੀ ਸੂਬਿਆਂ ਤੋਂ ਖਾਸ ਕਾਰੀਗਰ ਬੁਲਾਏ ਗਏ ਹਨ। ਇਸ ਦੌਰਾਨ ਵੱਡੀ ਗਿਣਤੀ ਵਿੱਚ ਸੰਗਤਾਂ ਵੀ ਗੁਰਦੁਆਰਾ ਸਾਹਿਬ ਵਿਖੇ ਮੱਥਾ ਟੇਕਣ ਪੁੱਜ ਰਹੀਆਂ ਹਨ। ਦੂਜੇ ਪਾਸੇ ਇਸ ਸੰਬੰਧੀ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ ਮੈਨੇਜਰ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਲੈ ਕੇ ਸ਼੍ਰੋਮਣੀ ਕਮੇਟੀ ਵੱਲੋਂ ਵੀ ਪੁਖਤਾ ਪ੍ਰਬੰਧ ਕੀਤੇ ਗਏ ਹਨ ਅਤੇ ਸੰਗਤਾਂ ਦੀ ਆਮਦ ਨੂੰ ਦੇਖਦੇ ਹੋਏ ਵੀ ਖਾਸ ਪ੍ਰਬੰਧ ਕੀਤੇ ਗਏ ਹਨ। 27 ਜਨਵਰੀ ਨੂੰ ਸੰਗਤਾਂ ਵੱਡੀ ਗਿਣਤੀ ਵਿੱਚ ਇੱਥੇ ਮੱਥਾ ਟੇਕਣ ਆ ਰਹੀਆਂ ਹਨ।
ਨਾ ਯਕ ਮੂਏ ਪੂਰਾ ਆਜ਼ਾਰ ਦਿੰਦੇ ਆਵੇਗਾ। ਦੁਸ਼ਮਣ ਜਿਹੜਾ ਡਾਢਾ ਹੈ, ਜਿਹੜਾ ਤਗੜਾ ਹੈ, ਮਹਾਰਾਜ ਜੀ ਕਹਿੰਦੇ ਆ ਕਿ ਜੇ ਦੁਸ਼ਮਣ, ਜੇ ਵੈਰੀ ਹਜ਼ਾਰ ਵਾਰ ਵੀ ਦੁਸ਼ਮਣੀ ਕਰੇ, ਅਨੇਕ ਨਾਲ ਹੋਵੇ, ਜੇ ਪ੍ਰਮਾਤਮਾ ਨਾਲ ਹੋਵੇ, ਜਦੋਂ ਵਾਹਿਗੁਰੂ ਨਾਲ ਹੋਵੇ, ਅੰਗ ਸੰਗ ਹੋਵੇ।
ਬਾਬਾ ਦੀਪ ਸਿੰਘ ਦਾ ਜਨਮ ਦਿਹਾੜਾ 27 ਤਰੀਕ ਨੂੰ ਬੜੇ ਵਧੀਆ, ਬੜੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਅਸੀਂ ਮਹਾਰਾਜ ਦੇ ਦਰਸ਼ਨ ਕਰਨ ਆਏ ਹਾਂ ਇੱਥੇ। ਅੱਜ ਨਗਰ ਕੀਰਤਨ ਦਰਸ਼ਨ ਕਰਨ ਆਏ ਸੀ ਤੇ ਇੱਥੇ ਆ ਵੇਖੋ ਜੀ, ਰੌਣਕਾਂ ਅੱਜ ਤੋਂ ਹੀ ਸ਼ੁਰੂ ਹੋ ਗਿਆ। ਐਡੀ ਸੋਹਣੀ ਸਜਾਵਟ ਕੀਤੀ ਹੋਈ ਹੈ ਕਿ ਮਨ ਜਿਹੜਾ ਗਦਗਦ ਕਰ ਉੱਠਦਾ ਇੱਥੇ ਵੇਖ ਕੇ। ਇੱਥੋਂ ਜਾਣ ਨੂੰ ਜੀਅ ਨਹੀਂ ਕਰਦਾ। ਵੇਖੋ ਜੀ, ਅਸੀਂ ਆਏ ਹੋਏ ਹਾਂ ਬੜੇ ਚਿਰ ਦੇ, 10 ਵਜੇ ਦੇ ਆਏ ਹਾਂ ਇੱਥੇ, ਇਸ ਤਰ੍ਹਾਂ ਹੀ ਦਰਸ਼ਨ ਕਰੀ ਜਾਂਦੇ ਹਾਂ, ਕਦੀ ਅੰਦਰ ਜਾਂਦੇ ਹਾਂ, ਕਦੀ ਬਾਹਰ ਜਾਂਦੇ ਹਾਂ। ਪਹਿਲਾਂ ਨਗਰ ਕੀਰਤਨ ਦਰਸ਼ਨ ਕਰਕੇ ਆਏ ਹਾਂ। ਬਾਬਾ ਜੀ ਦੀ ਬੜੀ ਕਿਰਪਾ ਵਾ। ਜੀ ਮਹਾਰਾਜ ਅੱਗੇ ਇਹੀ ਅਰਦਾਸ ਬੇਨਤੀ ਹੈ, ਸੱਚੇ ਪਾਤਸ਼ਾਹ, ਜਿੰਨੀ ਗੁਰੂ ਨਾਨਕ ਨਾਮ ਲੇਵਾ ਸੰਗਤ ਹੈ, ਸਾਡੇ ਪੰਜਾਬ ਦੀ ਜਿਹੜੀ ਨੌਜਵਾਨ ਪੀੜ੍ਹੀ ਹੈ ਜਿਹੜੀ, ਇਹ ਗਲਤ ਰਸਤੇ ਵੱਲ ਜਿਹੜੀ ਤੁਰ ਪਈ ਹੈ ਨਸ਼ਿਆਂ ਵੱਲ, ਮਹਾਰਾਜ ਸੱਚੇ ਪਾਤਸ਼ਾਹ ਆਪਣੇ ਜਨਮ ਦਿਹਾੜੇ ਤੇ ਆਹੀ ਸਾਨੂੰ ਗਿਫਟ ਦੇ ਸਾਨੂੰ। ਅਸੀਂ ਆਪ ਤੇ ਗਿਫਟ ਦੇ ਨਹੀਂ ਸਕਦੇ, ਉਹਨਾਂ ਕੋਲ ਗਿਫਟ ਮੰਗਦੇ ਵੀ ਸਾਨੂੰ ਇਹ ਗਿਫਟ ਦੇ, ਜੇ ਸਾਰੇ ਜਿਹੜੇ ਨੌਜਵਾਨ ਬੱਚੇ ਆ ਮੁੜ ਕੇ ਸਿੱਧੀ ਲਾਈਨ 'ਚ ਆ ਜਾਣ ਤੇ ਸਿੱਖ ਗੁਰਸਿੱਖੀ ਜੀਵਨ 'ਚ ਆ ਜਾਣ ਤੇ ਨਸ਼ਿਆਂ ਨੂੰ ਛੱਡ ਕੇ ਸਹੀ ਤਰੀਕੇ ਨਾਲ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਨ ਤੇ।
ਅਸੀਂ ਜੀ ਆਪਣੇ ਲੋਕਲ ਹੀ ਇੱਥੋਂ ਤਰਨਤਾਰਨ ਰੋਡ ਤੋਂ, ਤੇ ਸਜਾਵਟ ਬੜੀ ਚੜ੍ਹਦੀ ਕਲਾ ਨਾਲ ਹੋਈ ਆ। ਸੰਗਤਾਂ ਨੇ ਬਹੁਤ ਤਨ ਮਨ ਨਾਲ ਸੇਵਾ ਕੀਤੀ ਆ ਤੇ ਅੱਗੇ ਤੋਂ ਵੀ ਮਹਾਰਾਜ ਇਹਨਾਂ ਨੂੰ ਬੜਾ ਉਤਸ਼ਾਹ ਬਖਸ਼ੇ, ਚੜ੍ਹਦੀ ਕਲਾ ਬਖਸ਼ੇ ਤੇ ਧੰਨ ਧੰਨ ਬਾਬਾ ਦੀਪ ਸਿੰਘ ਸ਼ਹੀਦ ਦੇ ਆਪਣਾ ਜਨਮ ਦਿਹਾੜੇ ਦੀ ਬਹੁਤ ਬਹੁਤ ਸੰਗਤਾਂ ਨੂੰ ਵਧਾਈ ਹੋਵੇ।
ਸੰਗਤਾਂ ਬਹੁਤ ਪਿਆਰ ਦੇ ਨਾਲ ਹਰ ਸਾਲ ਜਨਮ ਦਿਹਾੜਾ ਤੇ ਸ਼ਹੀਦੀ ਦਿਹਾੜਾ ਵੱਧ ਚੜ੍ਹ ਕੇ ਮਨਾਉਂਦੀਆਂ ਨੇ। ਸਤਿਗੁਰੂ ਜੀ, ਇਹ ਜਿਹੜੀਆਂ ਸਜਾਵਟਾਂ ਹੋਈਆਂ ਨੇ, ਇਹਨਾਂ ਦਾ ਕੋਈ ਮੁੱਲ ਨਹੀਂ ਆ, ਪਤਾ ਹੀ ਨਹੀਂ ਲੱਗ ਗਿਆ ਵੀ ਕਿੰਨੇ ਕਿਸ ਤਰ੍ਹਾਂ ਸੰਗਤਾਂ ਦਾ ਪਿਆਰ ਹੈ। ਇੱਥੇ ਹੀ ਸਜਾਵਟ ਨਹੀਂ ਗੀ, ਚਾਰ ਚੁਫੇਰੇ ਜਾ ਕੇ ਵੇਖੋ, ਬੱਤੀਆਂ ਲੱਗੀਆਂ ਹੋਈਆਂ ਨੇ ਤੇ ਰੰਗ ਬਰੰਗੇ ਬਲਬ ਜਗਦੇ, ਲੜੀਆਂ ਲੱਗੀਆਂ ਨੇ। ਮਹਾਰਾਜ ਚੜ੍ਹਦੀਆਂ ਕਲਾ ਰੱਖੇ।
ਅਸੀਂ ਬਾਬਾ ਜੀ ਸ਼ਹੀਦਗੰਜ ਗੁਰਦੁਆਰੇ ਆਏ ਹਾਂ ਜੀ। ਬਾਬਾ ਜੀ ਦਾ ਜਨਮ ਦਿਹਾੜਾ ਆ ਰਿਹਾ। ਅਸੀਂ ਸਵੇਰ ਦੀ ਆ ਕੇ ਫੁੱਲਾਂ ਦੀ ਸੇਵਾ ਕਰ ਰਹੇ ਹਾਂ। ਸੋ ਅਸੀਂ ਬਹੁਤ ਵਡਭਾਗੀ ਹਾਂ ਜੋ ਬਾਬਾ ਜੀ ਨੇ ਸਾਨੂੰ ਆਪਣੇ ਦਰ ਤੇ ਸੱਦਿਆ। ਅਸੀਂ ਬਹੁਤ ਵਡਭਾਗੀ ਸਮਝਦੇ ਹਾਂ ਜੀ ਆਪਣੇ ਆਪ ਨੂੰ, ਜੋ ਬਾਬਾ ਜੀ ਨੇ ਆਪਣੇ ਜਨਮ ਦਿਹਾੜੇ ਤੇ ਸਾਨੂੰ ਆਪਣੇ ਦਰ ਤੇ ਸੱਦਿਆ। ਬਾਬਾ ਜੀ ਦੇ ਹੁਕਮ ਤੋਂ ਬਿਨਾਂ ਕੋਈ ਇਸ ਦਰ ਤੇ ਨਹੀਂ ਆ ਸਕਦਾ। ਬਾਬਾ ਜੀ ਸਾਰੀ ਉਮਰ ਸਾਡੇ ਅੰਗ ਸੰਗ ਸਹਾਇ ਹੋਣ, ਖੁਸ਼ੀਆਂ ਨਾਲ ਝੋਲੀਆਂ ਭਰਨ। ਜੋ ਵੀ ਇਸ ਦਰ ਤੇ ਆਂਦਾ, ਉਹਨਾਂ ਨੂੰ ਸਭ ਕੁਝ ਮਿਲ ਜਾਂਦਾ ਜੀ।
ਬਾਬਾ ਦੀਪ ਸਿੰਘ ਦੇ ਅੰਗੀਠੇ ਸਾਹਿਬ ਤੇ, ਜਿੱਥੇ ਬਾਬਾ ਨੂੰ ਅਗਰ ਭੇਟ ਕੀਤਾ ਸੀ,
ਕੀ ਦਿਹਾੜਾ ਆ ਰਿਹਾ ਬਾਬਾ ਜੀ ਦਾ?
ਬਾਬਾ ਜੀ ਜਨਮ ਦਿਹਾੜਾ ਜੀ 27 ਤਰੀਕ ਨੂੰ।
ਕਿੰਨਾ ਕੁ ਵਡਭਾਗੀ ਸਮਝਦੇ ਆਪਣੇ ਆਪ ਨੂੰ ਤੁਹਾਨੂੰ?
ਬਹੁਤ ਜ਼ਿਆਦਾ ਜੀ, ਕੋਟ ਕੋਟ ਪ੍ਰਣਾਮ ਬਾਬਾ ਸ਼ਹੀਦ ਦੀਪ ਸਿੰਘ ਜੀ।
ਕੀ ਅਰਦਾਸ ਬੇਨਤੀ ਕਰਨਾ ਚਾਹੁੰਦੇ ਹੋ ਅੱਜ?
ਬਹੁਤ ਬਹੁਤ ਅਰਦਾਸਾਂ ਕੀਤੀਆਂ ਨੇ ਮਹਾਰਾਜ ਨੇ, ਇੱਕ ਅਰਦਾਸ ਦੇ ਨਾਲ 10-10 ਅਰਦਾਸਾਂ ਪੂਰੀਆਂ ਕੀਤੀਆਂ ਸਾਡੀਆਂ। ਝੋਲੀਆਂ ਭਰ ਕੇ ਭੇਜਿਆ ਜੀ। ਇੱਕ ਦਿਲ 'ਚ ਗੱਲ ਹੋਵੇ ਤੇ ਮਹਾਰਾਜ ਦੀਪ ਸਿੰਘ ਪਹਿਲਾਂ ਪੂਰੀ ਕਰ ਦਿੰਦਾ।
ਸਤਿਗੁਰ ਦੀ ਕਿਰਪਾ ਦੇ ਨਾਲ ਧੰਨ ਧੰਨ ਬਾਬਾ ਦੀਪ ਸਿੰਘ ਦੇ ਜਨਮ ਦਿਹਾੜੇ ਨੂੰ ਸਮਰਪਿਤ ਬਾਬਾ ਦੀਪ ਸਿੰਘ ਜੀ ਦੇ ਸ਼ਹੀਦ ਗੰਜ ਸਾਹਿਬ ਜੀ ਦੇ ਦਰਬਾਰ ਦੇ ਅੰਦਰ ਬਹੁਤ ਸੋਹਣੀ ਸਤਿਗੁਰ ਦੀ ਕਿਰਪਾ ਦੇ ਨਾਲ ਡੈਕੋਰੇਸ਼ਨ ਹੋਈ, ਫੁੱਲਾਂ ਦੀ ਡੈਕੋਰੇਸ਼ਨ ਹੋਈ, ਜੋ ਬਾਹਰੋਂ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਬਨਾਰਸ ਤੋਂ, ਕਲਕੱਤੇ ਤੋਂ, ਦਿੱਲੀ ਤੋਂ ਔਰ ਕਾਰੀਗਰ ਮੰਗਾਏ ਗਏ ਹਨ, ਜਿਸ ਵਿੱਚ ਗੁਰੂ ਕੇ ਨਾਮ ਲੇਵਾ ਸੰਗਤਾਂ ਵੀ ਫੁੱਲਾਂ ਦੀ ਸੇਵਾ ਕਰ ਰਹੀ ਹੈ। ਬਹੁਤ ਸੋਹਣੀ ਸਤਿਗੁਰ ਦੀ ਕਿਰਪਾ ਦੇ ਨਾਲ ਸਮਾਗਮ ਲਿਖੇ ਗਏ ਹਨ।
जी, यहाँ पे 7 से 8 तरह की वैरायटी फूल की यहाँ पे आई है। गुलाब है और गेंदा है, बहुत मतलब बहुत सारी, काफी सारी वैरायटी हैं जो कि आप देख ही रहे हो वीडियो के माध्यम से। आपको हर तरह का फूल यहाँ पे देखने को मिल। यहाँ पे हर साल आते हैं। बाबा का मौका, सेवा करने का मुझे मौका बहुत अच्छा लग रहा है। और भी देख रहे हैं, यहाँ पे बहुत सारे लोग लगे पड़े हैं, इनको भी बहुत अच्छा लगता है, आनंद आता है जी। बाबा की सेवा करने में बहुत आनंद आता है।
ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ 27 ਜਨਵਰੀ ਨੂੰ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਸ਼ਰਧਾ ਭਾਵਨਾ ਨਾਲ ਮਨਾਇਆ ਜਾਵੇਗਾ। ਇਸੇ ਤਹਿਤ ਹੀ ਗੁਰਦੁਆਰਾ ਸਾਹਿਬ ਦੀ ਇਮਾਰਤ ਨੂੰ ਫੁੱਲਾਂ ਨਾਲ ਸਜਾਇਆ ਜਾ ਰਿਹਾ ਹੈ। ਗੱਲਬਾਤ ਕਰਦੇ ਹੋਇਆਂ ਜਿਹੜੇ ਲੋਕ ਇੱਥੇ ਸੇਵਾ ਕਰਨ ਵਾਸਤੇ ਆਏ ਹਨ, ਉਹਨਾਂ ਨੇ ਆਖਿਆ ਕਿ ਬੜੇ ਹੀ ਵਡਭਾਗੀ ਹਨ ਕਿ ਉਹਨਾਂ ਨੂੰ ਸੇਵਾ ਕਰਨ ਦਾ ਅੱਜ ਮੌਕਾ ਪ੍ਰਾਪਤ ਹੋਇਆ। Amritsar Fastway khabarnama ਲਈ ਰਕੇਸ਼ ਕੁਮਾਰ।